Hello everyone. ਸੋ ਅੱਜ ਮੈਂ ਇੱਕ ਨਵੀਂ ਵੀਡੀਓ ਲੈ ਕੇ ਆਇਆ ਤੁਹਾਡੇ ਲਈ, ਜਿਹਦਾ ਮੇਨ ਪਰਪਸ ਹੈ ਜੋ ਅੱਜ ਕੱਲ੍ਹ ਮੋਸਟਲੀ Work From Home ਨਾਲ ਰਿਲੇਟਡ ਫਰੋਡਸ ਹੋ ਰਹੇ ਹੈ ਕੈਂਡੀਡੇਟਸ ਨਾਲ। Because ਅੱਜ ਕੱਲ੍ਹ ਕਿਆ ਹੋ ਰਿਹਾ ਹੈ, ਬਹੁਤ ਸਾਰੇ ਜੋ ਇੰਸਟੀਚਿਊਟ ਹੈ ਜਾਂ ਫਿਰ ਕੁਛ ਵੀ ਹੈ, ਉਹ ਡਿਫਰੈਂਟ ਡਿਫਰੈਂਟ ਟਾਈਪਸ ਦੇ ਫਰੋਡਸ ਕਰ ਰਹੇ ਹੈ। ਲਾਈਕਲੀ ਮੋਸਟਲੀ Students ਨਾਲ ਜ਼ਿਆਦਾ ਇਹ Fraud ਕਰ ਰਹੇ ਆ ਕਿ ਤੁਹਾਨੂੰ Work From Home ਦਊਂਗੇ, ਤੁਸੀਂ ਇੱਕ ਦਿਨ ਦਾ ਹਜ਼ਾਰ ਤੋਂ ਦੋ ਹਜ਼ਾਰ, ਤਿੰਨ ਹਜ਼ਾਰ ਰੁਪਇਆ ਅਰਨ ਕਰੋਗੇ ਘਰੇ ਬੈਠੇ ਔਰ ਈਜ਼ੀ ਵੇ 'ਚ। ਤਾਂ ਮੈਂ ਤੁਹਾਨੂੰ ਅੱਜ ਇਸੀ ਟਾਈਪ ਦੇ ਇੱਕ Fraud ਨਾਲ ਅਵੇਅਰ ਕਰਵਾਉਣ ਜਾ ਰਿਹਾ। ਫਰੋਡਸ ਤਾਂ ਡਿਫਰੈਂਟ ਡਿਫਰੈਂਟ ਵੇ 'ਚ ਹੈ, ਬਟ ਅੱਜ ਮੈਂ ਤੁਹਾਡੇ ਨਾਲ ਇੱਕ ਹੀ ਟਾਈਪ ਦਾ Fraud ਸ਼ੇਅਰ ਕਰੂੰਗਾ, ਜੋ ਮੋਸਟਲੀ ਕਿਆ ਹੈ, ਅੱਜ ਕੱਲ੍ਹ ਤੁਹਾਨੂੰ ਕੰਟੈਕਟ ਕਰਦੇ ਆ ਤੁਹਾਡੇ WhatsApp number 'ਤੇ। ਜਦੋਂ ਤੁਹਾਡੇ WhatsApp number 'ਤੇ ਕੰਟੈਕਟ ਕਰਦੇ ਆ, ਇੱਕ ਤਾਂ ਉਹ ਫੇਕ ਇਮੇਜਿਸ ਯੂਜ਼ ਕਰਦੇ ਆ। ਉਹਦੇ ਵਿੱਚ ਕਿਆ ਹੈ ਵੀ ਲੋਕਾਂ ਦੀ ਜੋ ਸੋਸ਼ਲ ਮੀਡੀਆਜ਼ 'ਤੇ ਇਮੇਜਿਸ ਲੱਗੀਆਂ ਹੋਈਆਂ ਹੈ ਫੇਕ, ਉਹ ਯੂਜ਼ ਹੋ ਰਹੀਆਂ ਹੈ। ਅਤੇ ਉਹਦੇ ਬਾਅਦ ਉਹ ਤੁਹਾਨੂੰ WhatsApp ਦੇ ਉੱਪਰ ਕੰਟੈਕਟ ਕਰਦੇ ਆ ਭਈ ਅਸੀਂ ਤੁਹਾਨੂੰ Work From Home ਦਊਂਗੇ, ਤੁਸੀਂ ਘਰੇ ਬੈਠੇ ਅਰਨ ਕਰੋ। ਤਾਂ ਜੋ ਇੱਕ ਮੋਸਟਲੀ ਉਹ ਫਿਰ ਤੁਹਾਨੂੰ ਕਹਿੰਦੇ ਆ ਵੀ ਤੁਸੀਂ YouTube ਦੇ ਪੇਜ ਲਾਈਕ ਕਰੋ, ਤੁਹਾਨੂੰ ਅਸੀਂ ਡੇਢ ਸੌ ਰੁਪਇਆ ਦਊਂਗੇ, ਦੋ ਸੌ ਰੁਪਇਆ ਇੱਕ YouTube like ਦਾ ਦਊਂਗੇ, ਜਾਂ ਫਿਰ ਉਹ ਤੁਹਾਨੂੰ ਔਫਰ ਕਰਦੇ ਆ ਤੁਸੀਂ ਜੋ YouTube ਦੀ ਵੀਡੀਓ ਹੈ ਉਹਨੂੰ ਸਬਸਕ੍ਰਾਈਬ, ਸੋਰੀ, YouTube ਦਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਕਰੋ, ਜਾਂ ਫਿਰ ਤੁਹਾਨੂੰ ਔਫਰ ਕਰੂੰਗੇ ਵੀ WhatsApp ਦਾ ਗਰੁੱਪ ਹੈ ਇਹ ਜੁਆਇਨ ਕਰ, ਜਾਂ ਤੁਹਾਨੂੰ ਕਹੋਗੇ ਜੋ ਅੱਜ ਕੱਲ੍ਹ ਜਿਹੜੇ ਤੁਹਾਡੇ Google Map, ਜਿਹਨੂੰ Google Business Page ਵੀ ਕਹਿੰਦੇ ਆ, ਉਹ Google Business Page 'ਤੇ ਰਿਵਿਊ ਪੋਸਟ ਕਰਨਾ, ਲਾਈਕ ਇਸ ਤਰ੍ਹਾਂ ਦੀ ਦਸ ਪੰਦਰਾਂ ਐਕਟੀਵਿਟੀਜ਼ ਹੈ ਜੋ ਤੁਹਾਨੂੰ ਔਫਰ ਕਰਦੀਆਂ। ਅਤੇ ਉਹਦੇ ਵਿੱਚ ਉਹ ਤੁਹਾਡੀ ਇੱਕ ਐਕਟੀਵਿਟੀ 'ਤੇ ਤੁਹਾਨੂੰ ਡੇਢ ਸੌ ਰੁਪਇਆ ਪਰ ਇੱਕ ਐਕਟੀਵਿਟੀ ਔਫਰ ਕਰੂੰਗੇ ਜਾਂ ਦੋ ਸੌ ਰੁਪਇਆ। ਅਤੇ ਉਹ ਤੁਹਾਨੂੰ ਕਿਆ ਕਰੂੰਗੇ ਵੀ ਅਗਰ ਤੁਸੀਂ ਦੋ ਜਾਂ ਤਿੰਨ ਐਕਟੀਵਿਟੀ ਪਰਫੋਰਮ ਕਰ ਲਈਆਂ, ਉਹਦੇ ਬਾਅਦ ਤੁਹਾਨੂੰ ਉਹ ਤੁਹਾਡਾ ਜਿਹੜਾ ਟਾਸਕ ਦੀ ਪੇਮੈਂਟ ਆ ਉਹ ਤੁਹਾਡੇ ਅਕਾਊਂਟ 'ਚ ਕ੍ਰੈਡਿਟ ਕਰੂੰਗੇ। ਆਫਟਰ that ਉਹ ਕਿਆ ਕਰਦੇ ਆ ਵੀ ਵਿਦਇਨ ਤੀਹ ਮਿੰਟ ਜਾਂ ਚਾਲੀ ਪੰਤਾਲੀ ਮਿੰਟ ਬਾਅਦ ਨੈਕਸਟ ਟਾਸਕ ਤੁਹਾਨੂੰ ਪ੍ਰੋਵਾਈਡ ਕਰੂੰਗੇ। ਲਾਈਕ ਉਹ ਡੇਲੀ ਦੇ I think ਅੱਠ ਜਾਂ ਨੌ ਘੰਟੇ ਦਾ ਇਹਨਾਂ ਦਾ ਇੱਕ ਟਾਈਮ ਪੀਰੀਅਡ ਹੁੰਦਾ ਹੈ, ਅਤੇ ਉਹ ਹਰ ਇੱਕ ਅੱਧੇ ਘੰਟੇ ਜਾਂ ਪੰਤਾਲੀ ਮਿੰਟ ਬਾਅਦ ਤੁਹਾਨੂੰ ਨੈਕਸਟ ਟਾਸਕ ਪ੍ਰੋਵਾਈਡ ਕਰੂੰਗੇ ਕਿ ਤੁਸੀਂ ਆਹ ਪੇਜ ਲਾਈਕ ਕਰੋ, ਫਿਰ ਤੁਹਾਨੂੰ ਡੇਢ ਸੌ ਰੁਪਏ ਪ੍ਰੋਵਾਈਡ ਕਰ ਦੂੰਗੇ, ਤਿੰਨ ਸੌ ਪ੍ਰੋਵਾਈਡ ਕਰ ਦੂੰਗੇ। ਫਿਰ ਫਿਰ ਉਹ ਫਿਰ ਆਫਟਰ ਸਮ ਟਾਈਮ ਉਹ ਕਿਆ ਕਰਦੇ ਆ ਵੀ ਤੁਹਾਨੂੰ ਬੋਲਦੇ ਆ ਵੀ ਤੁਸੀਂ ਜਿਹੜਾ ਨੈਕਸਟ ਟਾਸਕ ਹੈ ਇਹਦੇ 'ਚ ਤੁਹਾਨੂੰ ਹਜ਼ਾਰ ਰੁਪਇਆ ਜਾਂ ਪੰਦਰਾਂ ਸੌ ਰੁਪਇਆ, ਇੱਕ ਮਿਨੀਮਮ ਅਮਾਊਂਟ ਉਹ ਜਿਹੜੀ ਹਰ ਇੱਕ ਬੰਦਾ ਅਫੋਰਡ ਕਰ ਸਕਦਾ ਹੈ, ਉਹ ਔਫਰ ਕਰਦਾ ਹੈ।
ਆਫਟਰ that ਤੁਸੀਂ ਉਹ ਹਜ਼ਾਰ ਸੋਚਦੇ, ਚਲੋ ਹਜ਼ਾਰ, ਇੱਕ ਤਾਂ ਤੁਹਾਡਾ ਪਹਿਲੇ ਟਰਸਟ ਉਹਨਾਂ ਨਾਲ ਪੂਰੇ ਪ੍ਰੋਪਰ ਬਿਲਡ ਹੋ ਜਾਂਦਾ ਹੈ ਵੀ ਹਾਂ, ਅਸੀਂ ਉਹਨਾਂ ਦੇ ਪੇਜ ਲਾਈਕ ਕਰ ਰਹੇ, ਸਾਨੂੰ ਪੇਮੈਂਟ ਦੇ ਰਹੇ ਆ ਉਹ। ਫਿਰ ਕਿਆ ਹੈ ਵੀ ਉਹ ਸਟਾਰਟਿੰਗ ਸਟੇਜ 'ਚ ਮੋਸਟਲੀ ਜੋ ਯੂਥ ਹੈ, ਉਹ ਕਿਆ ਕਰਦਾ ਵੀ ਜਦੋਂ ਤੁਹਾਡੇ ਕੋਲ ਛੋਟੀ ਛੋਟੀ ਅਮਾਊਂਟ ਆਉਣ ਲੱਗ ਪੈਂਦੀ ਹੈ ਨਾ, ਤਾਂ ਉਹ ਤੁਸੀਂ ਉਹ ਹਜ਼ਾਰ ਰੁਪਇਆ ਜਾਂ ਪੰਦਰਾਂ ਸੌ ਰੁਪਇਆ ਇਨਵੈਸਟ ਕਰ ਦਿੰਦੇ ਆ ਅਤੇ ਆਫਟਰ ਪੰਦਰਾਂ ਮਿੰਟ ਜਾਂ ਵੀਹ ਮਿੰਟ ਬਾਅਦ ਉਹ ਤੁਹਾਨੂੰ ਚਲੋ ਲਗਭਗ ਤਿੰਨ ਸੌ, ਚਾਰ ਸੌ ਜਾਂ ਪੰਜ ਸੌ ਦਾ ਪ੍ਰੋਫਿਟ ਸ਼ੋਅ ਕਰਵਾ ਦਿੰਦੇ ਆ। ਮੋਸਟਲੀ ਇਹ ਜਿਹੜੇ ਪ੍ਰੋਫਿਟ ਹੈ, ਤੁਹਾਨੂੰ ਇੱਕ ਫੇਕ ਟਰੇਡਿੰਗ ਦੀ ਐਪ 'ਤੇ ਲਿਜਾ ਕੇ ਉੱਥੇ ਤੁਹਾਡੇ ਤੋਂ ਇੱਕ ਜਸਟ ਇੱਕ ਡਮੀ ਸ਼ੇਅਰ ਮਾਰਕੀਟ ਦੀ ਟਰੇਡਿੰਗ ਕਰਵਾਉਂਦੇ ਆ ਅਤੇ ਵਿਦਇਨ ਪੰਜ ਜਾਂ ਦਸ ਮਿੰਟ ਉਹ ਤੁਹਾਨੂੰ ਉਹਦਾ ਪ੍ਰੋਫਿਟ ਤੁਹਾਨੂੰ ਰਿਵਰਟ ਕਰ ਦਿੰਦੇ ਆ। ਅਤੇ ਫਿਰ ਕੀ ਹੁੰਦਾ ਹੈ ਵੀ ਜਦੋਂ ਇਹ ਤੁਹਾਡਾ ਟਾਸਕ ਹਜ਼ਾਰ ਵਾਲਾ ਕੰਪਲੀਟ ਹੋ ਜਾਂਦਾ, ਤੁਹਾਡੀ ਪੇਮੈਂਟ ਤੁਹਾਨੂੰ ਅੱਧੇ ਘੰਟੇ 'ਚ ਰਿਵਰਟ ਕਰ ਦਿੰਦੇ ਆ। ਫਿਰ ਕਿਆ ਉਹ ਫਿਰ ਮੋਸਟਲੀ ਫਿਰ ਉਹੀ ਪੁਰਾਣੀ ਰੂਟੀਨ, ਉਹਨੇ ਤਿੰਨ ਚਾਰ ਤੁਹਾਡੇ ਨਾਲ ਵੀਡੀਓਜ਼ ਦੇ ਲਿੰਕ ਸ਼ੇਅਰ ਕਰਨੇ ਆ, ਤੁਸੀਂ ਲਾਈਕ ਕਰਨੇ ਆ, ਤੁਹਾਨੂੰ ਸੌ ਰੁਪਇਆ ਜਾਂ ਪੰਜਾਹ ਰੁਪਇਆ ਪਰ ਲਾਈਕ ਕਰਕੇ ਤੁਹਾਨੂੰ ਉਹਨੇ ਦੋ ਸੌ, ਤਿੰਨ ਸੌ ਦੀ ਪੇਮੈਂਟ ਫਿਰ ਟ੍ਰਾਂਸਫਰ ਕਰ ਦੇਣੀ ਹੈ। ਆਫਟਰ that ਫਿਰ ਉਹਨੇ ਇੱਕ ਤੁਹਾਡੇ ਲਈ ਨੈਕਸਟ ਇੱਕ ਪੇਮੈਂਟ ਬੇਸਡ ਟਾਸਕ ਸੈੱਟ ਕੀਤਾ ਹੋ ਜਾਂਦਾ ਹੈ ਅਤੇ ਜਦੋਂ ਇਹ ਤੁਹਾਡਾ ਦੂਸਰਾ ਪੇਮੈਂਟ ਵੇ ਬੇਸਡ ਟਾਸਕ ਸਟਾਰਟ ਹੁੰਦਾ ਤਾਂ ਉਹਨੇ ਇੱਕ ਅਮਾਊਂਟ ਫਿਕਸ ਕੀਤੀ ਹੁੰਦੀ ਹੈ ਵੀ ਜੋ ਤੁਸੀਂ ਪੁਰਾਣੀ ਅਮਾਊਂਟ ਇਨਵੈਸਟ ਕੀਤੀ ਹੈ, ਤੁਸੀਂ ਉਹ ਤੋਂ ਜ਼ਿਆਦਾ ਇਨਵੈਸਟ ਕਰਨਾ ਹੈ। ਲਾਈਕ ਜਾਂ ਤਾਂ ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਇੱਕ ਫਿਕਸ ਅਮਾਊਂਟ ਸ਼ੋਅ ਕਰਵਾ ਦਿੰਦੇ ਆ। ਅਤੇ ਤੁਸੀਂ ਕਿਆ ਕਰਦੇ, ਇੱਕ ਤਾਂ ਤੁਹਾਡਾ because ਤੁਸੀਂ ਪੰਜ ਸੱਤ ਟਾਸਕ ਪਰਫੋਰਮ ਕੀਤੇ ਹੁੰਦੇ ਆ, ਤੁਹਾਡੀ ਪੇਮੈਂਟ ਤੁਹਾਨੂੰ ਮਿਲ ਜਾਂਦੀ ਹੈ ਅਤੇ ਤੁਹਾਡਾ ਇੱਕ ਟਰਸਟ ਬਿਲਡ ਹੋ ਜਾਂਦਾ ਇਹਨਾਂ ਵੈਬਸਾਈਟਸ 'ਤੇ। ਫਿਰ ਤੁਸੀਂ ਕਿਆ ਕਰਦੇ ਆ ਵੀ ਇੱਕ ਛੋਟੀ ਮੋਟੀ ਅਮਾਊਂਟ ਪੰਜ ਕੁ ਹਜ਼ਾਰ ਦੀ ਵੀ, ਕਿਉਂਕਿ ਪੰਜ ਹਜ਼ਾਰ ਕਿਆ ਹੈ, ਪੰਜ ਹਜ਼ਾਰ ਰੁਪਇਆ ਵੀ ਸਟੂਡੈਂਟ ਜਾਂ ਕੋਈ ਵੀ ਹੈ, ਉਹ ਕਿਤੇ ਤੋਂ ਵੀ ਅਰੇਂਜ ਕਰ ਸਕਦਾ। ਲਾਈਕ ਅਗਰ ਉਹਦੇ ਕੋਲ ਹੈ ਵੀ ਨਹੀਂ ਔਰ ਉਹਦਾ ਟਰਸਟ ਬਣਿਆ ਹੋਇਆ ਤਾਂ ਉਹ ਪੰਜ ਹਜ਼ਾਰ ਇਨਵੈਸਟ ਕਰ ਦਿੰਦਾ, ਉਹ ਪੰਦਰਾਂ ਮਿੰਟ 'ਚ ਤੁਹਾਨੂੰ ਤਾਂ ਪੰਜ ਹਜ਼ਾਰ 'ਚ ਪੰਦਰਾਂ ਸੌ ਰੁਪਇਆ ਪ੍ਰੋਫਿਟ ਜਾਂ ਹਜ਼ਾਰ ਰੁਪਇਆ ਪ੍ਰੋਫਿਟ, because ਇਹਨਾਂ ਦੇ ਨੈਟਵਰਕ ਇੰਨਾ ਬੜਾ ਹੈ, ਮਤਲਬ ਉਹ ਅਗਰ ਤੁਹਾਨੂੰ ਪੰਜ ਹਜ਼ਾਰ ਦਾ ਪੰਦਰਾਂ ਸੌ ਰੁਪਇਆ ਜਦੋਂ ਤੁਹਾਨੂੰ ਦੇ ਰਹੇ ਹੈ, ਤਾਂ ਉਹ ਤੁਹਾਡਾ ਟਰਸਟ ਗੇਨ ਕਰ ਰਿਹਾ। ਓਕੇ, ਸੋ ਜਦੋਂ ਤੁਹਾਡਾ ਟਰਸਟ ਗੇਨ ਹੋ ਗਿਆ, ਤੁਹਾਨੂੰ ਅੱਧੇ ਘੰਟੇ ਬਾਅਦ ਉਹਨੇ ਪੰਜ ਹਜ਼ਾਰ ਰੁਪਏ, ਪੰਦਰਾਂ ਸੌ ਰੁਪਏ ਪ੍ਰੋਫਿਟ ਦੇ ਕੇ ਤੁਹਾਡਾ ਟਰਸਟ ਔਰ ਹੋਰ ਜ਼ਿਆਦਾ ਬਿਲਡ ਕਰ ਲੈਣਾ, ਠੀਕ ਹੈ। ਆਫਟਰ ਉਹਦੇ ਬਾਅਦ ਫਿਰ ਉਹ ਤੁਹਾਨੂੰ ਫਿਰ ਉਹੀ ਦੋ ਤਿੰਨ ਟਾਸਕ ਪ੍ਰੋਵਾਈਡ ਕਰੂੰਗੇ ਵੀ ਹਾਂ ਵੀ ਤੁਸੀਂ ਵੀਡੀਓ ਲਾਈਕ ਕਰੋ ਚਾਰ, ਤੁਹਾਨੂੰ ਪੰਜਾਹ ਪੰਜਾਹ ਰੁਪਏ ਕਰਕੇ, ਪਰ ਅਗਰ ਚਾਰ ਵੀਡੀਓ ਲਾਈਕ ਕੀਤੀਆਂ ਤਾਂ ਤੁਹਾਨੂੰ ਦੋ ਸੌ ਰੁਪਏ ਉਹਨੇ ਤੁਹਾਡੇ ਅਕਾਊਂਟ 'ਚ ਕ੍ਰੈਡਿਟ ਕਰ ਦੇਣਾ। ਫਿਰ ਉਹ ਫਿਰ ਸੇਮ ਉਹੀ ਤੁਹਾਡਾ ਤੀਸਰਾ ਪੇਮੈਂਟ ਬੇਸਡ ਟਾਸਕ ਆਏਗਾ, ਜਿਹਦੇ 'ਤੇ ਉਹ ਪੰਜ ਹਜ਼ਾਰ ਤੋਂ ਅੱਪ ਵਾਲੀ ਪੇਮੈਂਟ ਦੀ ਇੱਕ ਉਹਨੇ ਲਿਮਿਟ ਸੈੱਟ ਕਰਨੀ ਹੈ, because ਉਹਨਾਂ ਦੀ ਕੰਡੀਸ਼ਨ ਹੁੰਦੀ ਹੈ, ਜੋ ਤੁਸੀਂ ਪੁਰਾਣੀ ਅਮਾਊਂਟ ਇੱਕ ਵਾਰ ਇਨਵੈਸਟ ਕਰਤੀ, ਉਹ ਇਨਵੈਸਟ ਦੁਬਾਰਾ ਨਹੀਂ ਕਰ ਸਕਦੇ, ਤੁਹਾਨੂੰ ਤਾਂ ਅੱਪ ਵਾਲੀ ਇਨਵੈਸਟ ਕਰਨੀ ਪੈਣੀ ਹੈ। ਫਿਰ ਤੁਸੀਂ ਦਸ ਜਾਂ ਪੰਦਰਾਂ ਹਜ਼ਾਰ ਦੀ ਗੇਮ ਫਸ ਜਾਂਦੀ ਹੈ ਤੁਹਾਡੀ। ਤਾਂ ਉਹਦੇ ਵਿੱਚ ਕਿਆ ਹੁੰਦਾ ਹੈ ਵੀ ਤੁਹਾਡਾ ਆਲਰੇਡੀ ਟਰਸਟ ਟਰਸਟ ਉਹਨਾਂ ਉੱਪਰ ਬਣ ਜਾਂਦਾ, because ਤੁਸੀਂ ਪੰਦਰਾਂ ਸੌ ਦਾ ਪ੍ਰੋਫਿਟ ਵਿਦਇਨ ਅੱਧੇ ਘੰਟੇ ਪਹਿਲਾਂ ਇੱਕ ਲਿਆ ਹੋਇਆ, ਤਾਂ ਤੁਸੀਂ ਸੋਚਦੇ ਚਲੋ ਪੰਦਰਾਂ ਹਜ਼ਾਰ ਹੈ, ਉੱਪਰ ਆਪਣਾ ਤਿੰਨ ਚਾਰ ਹਜ਼ਾਰ ਦਾ ਪ੍ਰੋਫਿਟ ਆ ਜਾਊਗਾ। ਚਲੋ ਪੰਦਰਾਂ ਹਜ਼ਾਰ ਵੀ ਤੁਸੀਂ ਕਿਸੇ ਨਾ ਕਿਸੇ ਤਰੀਕੇ ਨਾਲ, because mostly ਲੋਕ ਕਰਦੇ ਆ, ਕਿਉਂਕਿ ਮੇਰਾ ਇਹ ਸੋਸ਼ਲ ਮੀਡੀਆ ਦਾ ਇੱਕ ਪਲੇਟਫਾਰਮ ਹੈ, ਉੱਥੇ ਇੱਕ ਲੜਕੇ ਨੇ ਆਪਣੀ ਸਟੋਰੀ ਸ਼ੇਅਰ ਕੀਤੀ ਸੀ, ਜਿਸ ਬੰਦੇ ਨੇ ਇਸ ਚੱਕਰ 'ਚ ਆਪਣੀ ਐਕਟਿਵਾ ਵੀ ਸੇਲ ਕਰਤੀ ਵੀ because ਮੈਂ ਚਾਲੀ ਪੰਤਾਲੀ ਹਜ਼ਾਰ ਰੁਪਇਆ ਦੀ ਇੱਕ ਇਨਵੈਸਟਮੈਂਟ ਕਰੂੰਗਾ, ਉੱਪਰ ਮੈਨੂੰ ਦਸ ਵੀਹ ਹਜ਼ਾਰ ਦਾ ਪ੍ਰੋਫਿਟ ਆ ਜਾਏਗਾ, ਮੈਂ ਦੁਬਾਰਾ ਐਕਟਿਵਾ ਲੈ ਲੂੰਗਾ। ਬਟ ਚੱਕਰ ਕਿਆ ਸੀ, ਜਦੋਂ ਉਹਨੇ ਐਕਟਿਵਾ ਵੇਚ ਕੇ ਇਨਵੈਸਟ ਕਰ ਦਿੱਤਾ, ਫਿਰ ਲਾਸਟ ਵਿੱਚ ਇਹ ਕਿਆ ਕਰਦੇ ਆ ਭਈ ਤੁਸੀਂ ਜਦੋਂ ਪੇਮੈਂਟ ਵਾਲਾ ਟਾਸਕ ਕੀਤਾ, ਉਹਦੇ 'ਚ ਉਹਨੇ ਪਹਿਲੇ ਜਿਹੜੇ ਤਿੰਨ ਚਾਰ ਟਾਸਕ, ਉਹ 'ਚ ਸਿਰਫ ਇੱਕ ਵਾਰ ਪੇਮੈਂਟ ਇਨਵੈਸਟ ਕਰਵਾਉਣੀ, ਤੁਹਾਨੂੰ ਪੇਮੈਂਟ ਦੇ ਦੇਣੀ। ਬਟ ਜੋ ਐਟ the and ਜੋ ਤੁਹਾਡਾ ਫਿਫਥ ਜਾਂ ਸਿਕਸਥ ਟਾਸਕ ਹੋਏਗਾ, ਉਹਦੇ 'ਚ ਇਹ ਕਿਆ ਕਰੋਗੇ, ਉਸ ਟਾਸਕ 'ਚ ਪਹਿਲਾਂ ਇੱਕ ਵਾਰ ਪੈਂਤੀ ਹਜ਼ਾਰ ਜਾਂ ਚਾਲੀ ਹਜ਼ਾਰ ਤੁਹਾਡੀ ਪੇਮੈਂਟ ਉਹਨੇ ਇਨਵੈਸਟ ਕਰਵਾ ਦੇਣੀ। ਉਹਦੇ ਬਾਅਦ ਕਹਿਣਾ ਤੁਸੀਂ ਇਹ ਟਾਸਕ ਨੂੰ ਕੰਪਲੀਟ ਕਰਨ ਵਾਸਤੇ ਇੱਕ ਵਾਰ ਫਿਰ ਇਨਵੈਸਟਮੈਂਟ ਕਰੋ। ਤਾਂ ਉੱਥੇ ਮੋਸਟਲੀ ਕਿਆ ਹੁੰਦਾ, ਜਦੋਂ ਤੁਸੀਂ ਪੈਂਤੀ ਹਜ਼ਾਰ ਰੁਪਏ ਇੱਧਰ ਉੱਧਰ ਤੋਂ ਜਾਂ ਚਾਲੀ ਹਜ਼ਾਰ ਰੁਪਏ ਇਨਵੈਸਟ ਕਰ ਲਿਆ, ਠੀਕ ਹੈ, ਉਹ ਵੀ ਕਿਸੇ ਯਾਰ ਦੋਸਤ ਤੋਂ ਲੈ ਕੇ, ਜਾਂ ਜੋ ਮੈਂ ਤੁਹਾਨੂੰ ਇੱਕ ਸਟੋਰੀ ਸ਼ੇਅਰ ਕੀਤੀ ਹੈ, ਉਹਨੇ ਮੇਰੇ ਨਾਲ I think Facebook ਜਾਂ ਪਤਾ ਨਹੀਂ ਮੇਰਾ ਇੱਕ ਇੰਸਟਾਗ੍ਰਾਮ ਦਾ ਪੇਜ ਹੈ, ਉੱਥੇ ਉਹਨੇ ਆਪਣੀ ਸਟੋਰੀ ਸ਼ੇਅਰ ਕੀਤੀ ਸੀ ਵੀ ਮੈਂ ਐਕਟਿਵਾ ਵੇਚ ਦਿੱਤੀ, ਉਹਦੇ ਪਹਿਲਾਂ ਫਿਰ ਮੇਰੇ ਕੋਲ ਪੈਸੇ ਹੋਰ ਹੈ ਨਹੀਂ ਸੀ। ਉਹ ਜਦੋਂ ਐਕਟਿਵਾ ਵੇਚ ਦਿੱਤੀ, ਉਹਦੇ ਬਾਅਦ ਫਿਰ ਉਹਦੇ ਕੋਲ ਪੈਸੇ ਤਾਂ ਬਚੇ ਨਹੀਂ। ਤਾਂ ਜਦੋਂ ਪੈਸੇ ਬਚੇ ਨਹੀਂ ਹੈ, ਤਾਂ ਫਿਰ ਜੋ ਪਹਿਲਾਂ ਪੰਤਾਲੀ ਹਜ਼ਾਰ ਰੁਪਇਆ ਲਗਾਇਆ ਹੋਇਆ ਸੀ, ਉਹ ਵੀ ਉਸ ਟਾਈਮ ਵਿਡਰੋ ਕਰਾ ਸਕਦਾ ਜਦੋਂ ਅਗਲਾ ਟਾਸਕ ਕੰਪਲੀਟ ਕਰੇਗਾ। ਤਾਂ ਗੇਮ ਫਸ ਗਈ। ਤੁਸੀਂ ਪੰਤਾਲੀ ਹਜ਼ਾਰ ਨਿਕਲਵਾਉਣਾ ਹੈ ਤਾਂ ਤੁਹਾਨੂੰ ਪੇਮੈਂਟ ਤਾਂ ਹੁਣ ਪੰਤਾਲੀ ਹਜ਼ਾਰ ਤੋਂ ਉੱਪਰ ਦੀ ਇਨਵੈਸਟ ਕਰਨੀ ਪੈਣੀ ਨਾ। ਜਾਂ ਤਾਂ ਤੁਸੀਂ ਯਾਰ ਦੋਸਤ ਤੋਂ ਮੰਗੋਗੇ ਜਾਂ ਕਿਤੋਂ ਤੋਂ ਏ ਬੀ ਸੀ ਕੁਛ ਵੀ ਕਰਕੇ ਤੁਸੀਂ ਪੈਸੇ ਅਰੇਂਜ ਕਰਕੇ ਆਪਣਾ ਪੰਤਾਲੀ ਹਜ਼ਾਰ ਰਿਕਵਰ ਕਰਵਾਉਣ ਦੀ ਕੋਸ਼ਿਸ਼ ਕਰੋਗੇ। ਬਟ ਚੱਕਰ ਕਿਆ ਹੈ, ਜਦੋਂ ਤੁਸੀਂ ਇੱਕ ਵਾਰ ਪੰਤਾਲੀ ਹਜ਼ਾਰ ਇੱਕ ਇਨਵੈਸਟ ਕੀਤਾ ਔਰ ਦੂਸਰੀ ਵਾਰ ਤੁਸੀਂ ਉਹਨੂੰ ਫੰਡ ਅਰੇਂਜ ਕਰਨ ਦੀ ਕੋਸ਼ਿਸ਼ ਕਰੋਗੇ, ਤਾਂ ਤੁਹਾਡੇ ਨਹੀਂ ਹੋਣਗੇ। ਅਗਰ ਤੁਹਾਡੇ ਤੋਂ ਫੰਡ ਅਰੇਂਜ ਨਹੀਂ ਹੋ ਰਿਹਾ, ਤਾਂ ਤੁਹਾਡਾ ਪੰਤਾਲੀ ਹਜ਼ਾਰ ਉਹ ਸੀਜ਼ ਕਰ ਲੈਂਦੇ ਆ। ਸੋ ਲਾਈਕ ਤਾਂ ਮਤਲਬ ਇੱਕ ਛੋਟੇ ਜਿਹੀ ਗੇਮ ਸਟਾਰਟ ਹੋਈ ਸੀ ਦਸ ਵੀਹ ਰੁਪਏ ਜਾਂ ਹਜ਼ਾਰ ਰੁਪਏ ਦੀ ਇਨਵੈਸਟਮੈਂਟ 'ਤੇ, ਉਹ ਪ੍ਰੋਫਿਟ ਗੇਨ ਕਰ ਕਰਕੇ ਤੁਹਾਨੂੰ ਇਸ ਤਰ੍ਹਾਂ ਇੱਕ ਨੈਟਵਰਕ 'ਚ ਫਸਾ ਲੈਂਦੇ ਆ ਕਿ ਤੁਸੀਂ ਲਾਸਟ the and ਜੋ ਵੀ ਤੁਹਾਡੇ ਕੋਲ ਹੈ, ਉਹ ਤਾਂ ਤੁਹਾਡਾ ਖਤਮ ਹੁੰਦਾ ਹੀ ਹੈ, ਤੁਸੀਂ ਯਾਰ ਦੋਸਤ ਤੋਂ ਲੈ ਕੇ ਜਾਂ ਕੁਝ ਸੈੱਲ ਕਰਕੇ ਜੋ ਹੁੰਦਾ ਹੈ, ਉਹ ਵੀ ਤੁਸੀਂ ਵੇਸਟ ਕਰ ਲੈਂਦੇ ਆ। ਸੋ ਮੈਂ ਤੁਹਾਨੂੰ ਇਸੇ ਇੱਕ ਫੇਕ Work From Home ਦਾ ਜੋ ਇੱਕ ਟਰੈਂਡ ਚੱਲ ਰਿਹਾ ਹੈ, ਉਹਦੇ ਨਾਲ ਅਵੇਅਰ ਕਰਨ ਦੇ ਰਿਗਾਰਡਿੰਗ ਇਹ ਵੀਡੀਓ ਸ਼ੇਅਰ ਕੀਤੀ ਹੈ, ਤਾਂ ਜੋ ਮੋਸਟਲੀ ਜਿੰਨੇ ਵੀ ਲੋਕ ਇਸ Fraud 'ਚ ਫਸਦੇ ਹੈ, ਉਹ ਆਉਣੇ ਵਾਲੇ ਜੋ ਹੋਰ ਲੋਕ ਹੈ ਜੋ ਇਸ Fraud 'ਚ ਫਸਣ ਨੇ ਹੈ, ਉਹਨਾਂ ਲਈ ਇੱਕ ਹੈਲਪਫੁਲ ਹੋਏਗੀ। ਸੋ ਤੁਸੀਂ ਮੇਰੀ ਇਹ ਵੀਡੀਓ ਮੋਸਟਲੀ ਹਰ ਇੱਕ ਚੈਨਲ 'ਤੇ ਜਾਂ ਜਿੱਥੇ ਵੀ ਜਿੰਨਾ ਵੀ ਪੋਸੀਬਲ ਹੈ ਇਹ ਸ਼ੇਅਰ ਕਰੋ, ਤਾਂ ਜੋ ਮੇਰੀ ਇਸ ਵੀਡੀਓ ਨਾਲ ਉਹਨਾਂ ਸਾਰੇ ਯੂਥ, ਮੋਸਟਲੀ ਯੂਥ ਹੀ ਇਸ Fraud 'ਚ ਵੈਸੇ ਜੋ ਹੈ, ਜੋ ਆਪਣੀ ਰੇਂਜ ਹੈ ਲਾਈਕ ਵੀਹ ਤੋਂ ਲੈ ਕੇ ਚਾਲੀ ਹਜ਼ਾਰ, ਚਾਲੀ ਸਾਲ ਦੀ ਜਿਹੜੀ ਏਜ ਦਾ ਇੱਕ ਆਪਣਾ ਸਰਕਲ ਹੈ, ਉਹ ਲੋਕ ਜ਼ਿਆਦਾ ਇਸ Fraud 'ਚ ਫਸਦੇ ਆ, because ਜੋ ਏਜਡ ਹੁੰਦੇ ਆ ਉਹ ਇਸ ਸਰਕਲ 'ਚ ਨਹੀਂ ਫਸ ਸਕਦੇ। ਉਹਨਾਂ ਵਾਸਤੇ ਡਿਫਰੈਂਟ ਡਿਫਰੈਂਟ ਫੇਕ Fraud ਚੱਲ ਰਹੇ ਆ, ਉਹ ਵੀ ਮੈਂ ਆਉਣ ਵਾਲੇ ਟਾਈਮ 'ਚ ਤੁਹਾਡੇ ਨਾਲ ਸ਼ੇਅਰ ਕਰੂੰਗਾ। Because ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਮੈਂ ਇਸ ਚੈਨਲ 'ਤੇ ਥੋੜ੍ਹੀ ਜਿਹੀ ਯੂਥ ਦੀ ਕਰੀਅਰ ਗਾਈਡੈਂਸ ਦੇ ਰਿਗਾਰਡਿੰਗ ਵੀਡੀਓਜ਼ ਵੀ ਲੈ ਕੇ ਆ ਰਿਹਾ। ਲਾਈਕ ਜਿਸ ਤਰ੍ਹਾਂ ਮੈਂ ਡਿਜੀਟਲ ਮਾਰਕੀਟਿੰਗ ਦਾ ਵੀ ਕੰਮ ਕਰਦਾ, ਤਾਂ ਮੈਂ ਡਿਜੀਟਲ ਮਾਰਕੀਟਿੰਗ ਦੀ ਵੀਡੀਓ ਦਾ ਵੀ ਇੱਕ ਅਲੱਗ ਤੋਂ ਪ੍ਰੋਸੈਸ ਸਟਾਰਟ ਕੀਤਾ ਹੋਇਆ। ਤਾਂ ਲਾਈਕ ਹੁਣ ਇਹ ਮੇਰਾ ਥਰਡ ਪ੍ਰੋਸੈਸ ਸਟਾਰਟ ਹੋ ਗਿਆ, ਜਿਹਦੇ 'ਤੇ ਮੈਂ ਲੋਕਾਂ ਨੂੰ ਫੇਕ Work From Home ਜਾਂ ਫਰੋਡਸ ਨਾਲ ਰਿਲੇਟਡ ਇਨਫੋਰਮੇਸ਼ਨ ਸ਼ੇਅਰ ਕਰਨ ਦੀਆਂ ਵੀਡੀਓ ਸ਼ੇਅਰ ਕਰੂੰਗਾ। ਸੋ ਤੁਸੀਂ ਮੇਰੀਆਂ ਆਉਣੇ ਵਾਲੀਆਂ ਜਿਹੜੀਆਂ ਇਸ ਫਰੋਡਸ ਨਾਲ ਰਿਲੇਟਡ ਵੀਡੀਓ ਹੈ ਦੀ ਉਹਨਾਂ ਦੇ ਨੋਟੀਫਿਕੇਸ਼ਨ ਗੈਟ ਕਰਨ ਲਈ ਮੇਰਾ ਇਹ ਚੈਨਲ Subscribe ਕਰ ਲਓ, ਤਾਂ ਜੋ ਜਦੋਂ ਵੀ ਮੈਂ ਆਪਣੀ ਇਸ ਚੈਨਲ 'ਤੇ ਵੀਡੀਓ ਸ਼ੇਅਰ ਕਰਾਂ ਤਾਂ ਤੁਹਾਡੇ ਫੋਨ 'ਤੇ ਉਸ ਵੀਡੀਓ ਦਾ ਨੋਟੀਫਿਕੇਸ਼ਨ ਆ ਜਾਏ। ਔਰ ਐਟ the and ਮੈਨੂੰ ਲੱਗ ਰਿਹਾ ਹੋਵੇਗਾ ਵੀ ਤੁਸੀਂ ਇਸ Fraud ਦੀ ਜੋ ਇੱਕ ਬਰੀਫ ਸਮਰੀ ਆ ਉਹ ਸਮਝ ਗਏ ਹੋਵੋਗੇ। ਸੋ ਮੈਂ ਹਰ ਇੱਕ ਨੂੰ ਇਹ ਕਹਿ ਰਿਹਾ ਵੀ ਪਲੀਜ਼ ਇੱਕ ਸਿਰਫ ਸ਼ੋਰਟ ਟਾਈਮ ਪੈਸਾ ਗੇਨ ਕਰਨ ਦੇ ਚੱਕਰ 'ਚ ਜਾਂ ਜੋ ਤੁਹਾਡੇ ਕੋਲ ਪੈਸਾ ਹੈ ਉਹ ਵੀ ਵੇਸਟ ਨਾ ਕਰੋ, because ਅੱਜ ਦੇ I T world 'ਚ ਇੰਨਾ ਜ਼ਿਆਦਾ Fraud ਹੋ ਰਿਹਾ ਹੈ, ਇੰਨਾ ਜ਼ਿਆਦਾ Fraud ਹੋ ਰਿਹਾ, ਉਹ ਵੀ Online. Because online ਜਿਹੜਾ ਇਹ Fraud ਹੈ, ਇਹ ਟਰੈਕ ਕਰਨਾ ਬਹੁਤ ਮੁਸ਼ਕਿਲ ਹੈ। ਆਉਣ ਵਾਲੇ ਟਾਈਮ 'ਚ ਮੈਂ ਇੱਕ ਤਾਂ ਤੁਹਾਡੇ ਲਈ ਜੋ ਫੇਕ ਵੈਬਸਾਈਟ ਦੇ ਥਰੂ ਲੋਕਾਂ ਨਾਲ Fraud ਹੋ ਰਿਹਾ ਉਹ ਲੈ ਕੇ ਆਉਂਗਾ, ਇੱਕ ਦੋ ਫਰੋਡਸ ਫੇਸਬੁੱਕ 'ਤੇ ਚੱਲ ਰਹੇ ਹੈ ਉਹ ਲੈ ਕੇ ਆਉਂਗਾ, ਔਰ ਇੱਕ ਬਾਕੀ ਮੋਸਟਲੀ ਕੁਛ ਚੈਨ ਸਿਸਟਮ, ਇੱਕ ਲਾਈਕ ਜਿਸ ਤਰ੍ਹਾਂ ਇੱਕ ਚੈਨ ਬਣਦੀ ਹੈ ਉਸ ਟਾਈਪ ਉਸ ਟਾਈਪ ਦੇ ਵੀ Fraud ਚੱਲਦੇ ਆ। ਮੇਰੇ ਰੀਸੈਂਟ ਕੱਲ੍ਹ ਇੱਕ ਫਰੈਂਡ ਨਾਲ ਗੱਲ ਹੋਈ ਹੈ, ਉਹ ਪਿਛਲੇ ਤਿੰਨ ਮਹੀਨੇ ਤੋਂ ਚਾਰ ਮਹੀਨੇ ਤੋਂ ਇੱਕ short time work from home ਦੇ ਚੱਕਰ 'ਚ ਫਸ ਕੇ ਉਸ ਉਹਨੇ ਕੱਲ੍ਹ ਹੀ ਉਹ ਆਪਣਾ ਐਂਡ ਕੀਤਾ, because ਜਦੋਂ ਸਟਾਰਟਿੰਗ 'ਚ ਉਹਨਾਂ ਮੇਰੇ ਨਾਲ ਸ਼ੇਅਰ ਕੀਤਾ ਸੀ ਵੀ work from home side by ਇੱਕ ਇਨਕਮ ਪੇ ਕਰ ਰਿਹਾ ਹੈ ਤਾਂ ਤੁਸੀਂ ਵੀ ਜੁਆਇਨ ਕਰੋ, ਬਟ ਮੈਂ ਉਸ ਨੂੰ ਉਸੀ ਟਾਈਮ ਹੀ ਮਨਾ ਕਰ ਦਿੱਤਾ ਸੀ ਵੀ ਤੂੰ ਇਹ ਇੱਕ ਫੇਕ ਪ੍ਰੋਸੈਸ ਹੈ, ਤੁਸੀਂ ਜਿੰਨੇ ਜਲਦੀ ਹੋ ਸਕਦਾ ਬਚੋ, ਔਰ ਮੈਂ ਤਾਂ ਇਹਦੇ ਵਿੱਚ ਇਨਵੈਸਟਮੈਂਟ ਨਹੀਂ ਕਰਨੀ ਹੈ। ਅਤੇ ਮੈਂ ਚਾਰ ਪੰਜ ਮਹੀਨੇ ਤੋਂ ਉਹ Fraud ਵੀ ਮੈਂ ਟਰੈਕ ਕਰ ਰਿਹਾ ਸੀ ਅਤੇ ਰੀਸੈਂਟਲੀ ਕੱਲ੍ਹ ਹੀ ਮੇਰੀ ਗੱਲ ਹੋਈ ਹੈ ਤਾਂ ਉਹਨੇ ਦੱਸਿਆ ਵੀ ਇਸ ਤਰ੍ਹਾਂ ਹੋਇਆ। ਸੋ ਮੈਂ ਉਸ Fraud ਨਾਲ ਰਿਲੇਟਡ ਵੀ ਆਪਣੀ ਨੈਕਸਟ ਵੀਡੀਓ ਲੈ ਕੇ ਆਊਂਗਾ। ਸੋ ਉਹ ਇੱਕ ਵੀਡੀਓ ਦੇਖਣ ਲਈ ਤੁਸੀਂ ਪਲੀਜ਼ ਮੇਰੀ ਵੀਡੀਓਜ਼ ਮੋਸਟਲੀ ਜ਼ਿਆਦਾ ਬੰਦਿਆਂ ਨਾਲ ਸ਼ੇਅਰ ਕਰ ਦਿਓ। ਸੋ ਲਾਸਟ the and ਮੈਂ ਇੱਕ ਇੱਕ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦਾ ਹੈ। ਤੁਸੀਂ ਮੈਨੂੰ ਕਦੇ ਵੀ ਕਾਲ ਕਰਕੇ ਜਾਂ ਮੇਰੇ ਜੋ ਇੱਕ ਬੁੱਕ ਅਪਾਇੰਟਮੈਂਟ ਦਾ ਨੰਬਰ ਹੈ, ਉਹਦਾ ਮੈਂ ਲਿੰਕ ਇਸ ਵੀਡੀਓ ਦੇ ਐਂਡ ਵਿੱਚ ਸ਼ੇਅਰ ਕਰੂੰਗਾ। ਤੁਸੀਂ ਮੇਰੇ ਨਾਲ ਇੱਕ ਕਾਲ ਸ਼ਡਿਊਲ ਕਰ ਸਕਦੇ ਆ ਅਗਰ ਤੁਸੀਂ ਇਸ Fraud ਨਾਲ ਰਿਲੇਟਡ ਹੋਰ ਵੀ ਇਨਫੋਰਮੇਸ਼ਨ ਲੈਣੀ ਚਾਹੁੰਦੇ ਹੋ। ਲਾਈਕ ਇੱਕ ਮੈਂ ਹੋਰ ਯੂਥ ਵਾਸਤੇ ਨਵਾਂ ਇੱਕ ਪ੍ਰੋਸੈਸ ਸਟਾਰਟ ਕੀਤਾ ਹੈ ਵੀ ਅਗਰ ਕਿਸੇ ਨੇ ਆਪਣਾ ਕਰੀਅਰ ਸਟਾਰਟ ਕਰਨਾ ਹੈ digital marketing, website designing, so ਉਹ ਮੇਰੇ ਨਾਲ ਕੰਟੈਕਟ ਕਰ ਸਕਦਾ ਹੈ। ਸੋ ਮੈਂ ਉਹਨਾਂ ਲਈ ਅਗਰ ਤਾਂ ਉਹ ਆਪਣੇ ਮੋਹਾਲੀ ਜਾਂ ਚੰਡੀਗੜ੍ਹ ਨੀਅਰ ਬਾਈ ਲੋਕੇਸ਼ਨ ਦਾ ਹੈ ਤਾਂ ਉਹ ਸਾਡੇ ਆਫਿਸ 'ਚ ਆ ਕੇ ਵੀ ਸਾਡੇ ਤੋਂ ਟ੍ਰੇਨਿੰਗ ਲੈ ਸਕਦੇ ਆ, ਵਰਨਾ ਅਸੀਂ ਅਗਰ ਕੋਈ ਕੈਂਡੀਡੇਟਸ ਇਸ ਲੋਕੇਸ਼ਨ ਤੋਂ ਥੋੜ੍ਹਾ ਦੂਰ ਹੈ, ਉਹ Work From Home ਵੀ ਟ੍ਰੇਨਿੰਗ ਲੈਣਾ ਚਾਹੁੰਦੇ ਆ, ਤਾਂ ਉਹ ਸਾਡੇ ਨਾਲ ਸਾਡੀ ਵੈਬਸਾਈਟ 'ਤੇ ਦਿੱਤੇ ਹੋਏ ਨੰਬਰ 'ਤੇ ਜਾ ਕੇ ਕੰਟੈਕਟ ਕਰ ਸਕਦੇ ਹੈ। ਸੋ I hope ਮੇਰੀ ਇਹ ਵੀਡੀਓ ਤੁਹਾਡੇ ਨਾਲ ਸਾਰਾ ਬਹੁਤ ਸਾਰਾ ਨੌਲੇਜ ਸ਼ੇਅਰ ਕਰ ਰਹੀ ਹੋਏਗੀ, ਜਿਹਦੇ ਨਾਲ ਤੁਹਾਨੂੰ ਬਹੁਤ ਹੈਲਪ ਹੋਏਗੀ। So good bye and waiting for my next video.